ਰਜਿੰਦਰ ਪੁੱਤ, ਮੈਂ ਇਹ ਗੱਲ ਤੈਨੂੰ ਦੱਸਦੀ ਆ, ਜਿਹੜੀ ਪੂਜਾ ਆ ਨਾ, ਕੁੜੀ ਬਹੁਤ ਸਾਊ ਆ।
ਹਾਂਜੀ।
ਇਹਦੀ ਜਿਹੜੀ ਮਾਂ ਆ ਉਹ ਮਤਰੇਈ ਆ, ਤਾਂ ਕਰਕੇ ਫਿਰ ਉਹ ਪੂਜਾ ਨੂੰ ਝੱਲਦੀ ਨਹੀਂ ਹੈਗੀ।
ਅੱਛਾ ਜੀ।
ਇਹਦਾ ਵਿਆਹ ਕਰਨ ਲੱਗੀ ਸੀ, ਕਹਿੰਦੀ ਵੀ ਮੈਂ ਤੇਰਾ ਵਿਆਹ ਕਰ ਦੇਣਾ। ਮੁੰਡਾ ਵੀ ਨਸ਼ੇੜੀ ਸੀਗਾ, ਮੁੰਡਾ ਵੀ ਚੰਗਾ ਨਹੀਂ ਸੀ, ਇੱਕ ਉਮਰ ਤੋਂ ਬਹੁਤ ਜ਼ਿਆਦਾ ਸੀਗਾ। ਜਿਹੜਾ ਫੈਕਟਰੀ ਦਾ ਮਾਲਕ ਆ ਉਹ ਪੂਜਾ ਨੂੰ ਆਪਣੀ ਭੈਣ ਮੰਨਦਾ ਆ ਤੇ ਉੱਥੇ ਛਿੰਦਾ ਕੰਮ ਕਰਦਾ ਆ। ਦੋਨੇ ਉੱਥੇ ਕੰਮ ਕਰਦੇ ਆ। ਜਦੋਂ ਪੂਜਾ ਨੇ ਆਪਣੀ ਗੱਲ ਉਹਨਾਂ ਨੂੰ ਦੱਸੀ ਵੀ ਜਿਹੜੀ ਮਤੇਰ ਮਾਂ ਆ ਮੇਰੀ, ਉਹ ਏਦਾਂ ਏਦਾਂ ਕਰਕੇ ਮੇਰਾ ਵਿਆਹ ਕਰਨਾ ਚਾਹੁੰਦੀ ਆ, ਤੇ ਉਸ ਤੋਂ ਬਾਅਦ ਫਿਰ ਉਹਨੇ ਸ਼ਿੰਦੇ ਨੂੰ ਦੱਸਿਆ, ਸ਼ਿੰਦੇ ਨਾਲ ਸਲਾਹ ਕੀਤੀ, ਫਿਰ ਦੋਹਾਂ ਨੇ ਆਪਸ ਵਿੱਚ ਵਿਆਹ ਦਾ ਜਿਹੜਾ ਆ ਉਹ ਨਾਟਕ ਰਚਿਆ।
ਭੂਆ ਜੀ, ਤੁਹਾਨੂੰ ਕਿੱਦਾਂ ਪਤਾ ਵੀ ਇਹਨਾਂ ਨੇ ਨਾਟਕ ਰਚਿਆ ਸੀ ਇਹ?
ਇੰਦਰ ਪੁੱਤ, ਨਾਲੇ ਗੱਲ ਇੱਕ ਹੋਰ, ਪੂਜਾ ਦਾ ਡੈਡੀ ਮੇਰਾ ਦੋਸਤ ਆ, ਉਹਨੇ ਮੈਨੂੰ ਸਾਰੀ ਗੱਲ ਦੱਸੀ ਆ ਕਿ ਮੈਂ ਆਪਣੀ ਘਰ ਵਾਲੀ ਤੋਂ ਬਹੁਤ ਦੁਖੀ ਆ, ਮੈਂ ਬਹੁਤ ਮਜਬੂਰ ਆ। ਮੇਰੀ ਧੀ ਨੇ ਜੋ ਵੀ ਫੈਸਲਾ ਲਿਆ ਉਹ ਸਹੀ ਲਿਆ, ਪਰ ਸੱਚ ਗੱਲ ਇਹ ਆ ਕਿ ਇਹਨਾਂ ਦੋਨਾਂ ਨੇ ਵਿਆਹ ਨਹੀਂ ਕਰਾਇਆ।
ਫੁੱਫੜ ਜੀ, ਭੂਆ ਜੀ, ਇਹ ਗੱਲ ਸੱਚ ਵਾ ਕਿ ਸ਼ਿੰਦੇ ਨੇ ਤੇ ਪੂਜਾ ਨੇ ਵਿਆਹ ਨਹੀਂ ਕਰਵਾਇਆ?
ਇਹ ਗੱਲ ਸੱਚ ਆ, ਤੇਰੇ ਭੂਆ ਫੁੱਫੜ ਸਹੀ ਕਹਿੰਦੇ ਆ ਰਜਿੰਦਰ ਪੁੱਤ, ਇਹਨੇ ਵਿਆਹ ਨਹੀਂ ਕਰਵਾਇਆ ਸ਼ਿੰਦੇ ਤੇ ਪੂਜਾ ਨੇ, ਇਸ ਗੱਲ ਦਾ ਮੈਨੂੰ ਪਤਾ ਆ।
ਕਿਆ ਕਿਹਾ ਪਰਮਜੀਤ, ਤੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹਨਾਂ ਨੇ ਵਿਆਹ ਨਹੀਂ ਕਰਾਇਆ? ਤੇਰਾ ਫਰਜ਼ ਨਹੀਂ ਸੀ ਬਣਦਾ ਸਾਨੂੰ ਦੱਸਣ ਦਾ? ਇੱਦਾਂ ਹੀ ਵਿਗਾੜਦੀਆਂ ਮਾਵਾਂ ਨਿਆਣਿਆਂ ਨੂੰ, ਜਾਂ ਦੱਸਣਾ ਨਹੀਂ ਕਿਸੇ ਨੂੰ ਕੁਛ। ਇਹ ਤਾਂ ਕਮਾਈ ਕਰਨ ਜੋਗੇ ਰਹੇ ਪਏ ਤੇ ਕਮਾਈ ਕਰੀਆਂ ਤੁਹਾਡੀ ਜੇਬ 'ਚ ਪਾਈ ਜਾਣ, ਪਰ ਤੁਸੀਂ ਨਾ ਦੱਸਿਓ ਕਿ ਕਿਆ ਕਰਦੇ ਆ ਨਿਆਣੇ, ਕਿਆ ਨਹੀਂ ਕਰਦੇ। ਤੇਰਾ ਦੱਸਣਾ ਫਰਜ਼ ਹੈਗਾ ਮੈਨੂੰ।
ਦੱਸ ਦਿੱਤਾ ਮੈਂ ਤਾਂ ਉਸ ਟਾਈਮ ਜੇ ਮੈਨੂੰ ਉਦੋਂ ਪਤਾ ਹੁੰਦਾ। ਮੈਨੂੰ ਤਾਂ ਤਿੰਨ ਚਾਰ ਦਿਨ ਹੋਏ ਹਲੇ ਪਤਾ ਲੱਗੇ ਨੂੰ ਤੇ ਇਹਨੇ ਵਿਆਹ ਨਹੀਂ ਕਰਾਇਆ। ਤੇ ਮੈਨੂੰ ਤਾਂ ਪੂਜਾ ਨੇ ਕਿਹਾ ਸੀਗਾ ਵੀ ਦੱਸ ਦੋ ਮੰਮੀ ਘਰ, ਘਰ ਦਾ ਮਾਹੌਲ ਜਦ ਖਰਾਬ ਜ਼ਿਆਦਾ ਹੋ ਗਿਆ। ਮੈਨੂੰ ਛਿੰਦੇ ਨੇ ਮਨਾ ਕਰ ਦਿੱਤਾ, ਕਹਿੰਦਾ ਮੰਮੀ ਵੀ ਹਜੇ ਕੋਈ ਗੱਲ ਨਾ ਕਰਿਓ ਤੁਸੀਂ, ਜੇ ਘਰ ਪਤਾ ਲੱਗ ਗਿਆ ਵੀ ਕਿਰਨਾ ਭਾਬੀ ਤਾਂ ਅੱਗੇ ਗਰਮ ਹੋਈ ਫਿਰਦੀ ਆ, ਵੀ ਪੂਜਾ ਨੂੰ ਤਾਂ ਇੱਕ ਦਿਹਾੜੀ ਨਹੀਂ ਇੱਥੇ ਰਹਿਣ ਦੇਣਾ, ਪੂਜਾ ਜਾਣ ਤੋਂ ਪਹਿਲਾਂ ਹੀ ਖਤਰਾ ਆ। ਫਿਰ ਮੁੰਡੇ ਨੇ ਐਡੀ ਬੜੀ ਕੁਰਬਾਨੀ ਦੇਣ ਕਰਕੇ ਹਨਾ, ਫਿਰ ਮੈਂ ਚੁੱਪੇ ਕਰ ਗਈ ਆ। ਅੱਜ ਹੁਣ ਸਾਰੀ ਗੱਲ ਖੁੱਲ ਗਈ ਆ, ਪਲ ਹੁਣ ਦੇ ਆਏ ਤੇ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਵੀ ਇਸ ਗੱਲ ਦਾ ਮੈਨੂੰ ਪਤਾ ਸੀ।
ਸ਼ਿੰਦੇ, ਗੱਲ ਸੁਣ ਮੇਰੀ, ਅੱਗੇ ਤੂੰ ਹਰ ਗੱਲ ਮੇਰੇ ਨਾਲ ਸ਼ੇਅਰ ਕਰਦਾ, ਤੂੰ ਇਹ ਗੱਲ ਕਿਉਂ ਨਹੀਂ ਮੈਨੂੰ ਦੱਸੀ ਵੀ ਅਸੀਂ ਵਿਆਹ ਨਹੀਂ ਕਰਾਇਆ ਭਾਜੀ? ਤੂੰ ਕਮ ਸੇ ਕਮ ਮੈਨੂੰ ਤਾਂ ਦੱਸ ਸਕਦਾ ਸੀ, ਮੈਂ ਹੀ ਡੈਡੀ ਨੂੰ ਕਿਸ ਤਰ੍ਹਾਂ ਸਮਝਾਉਂਦਾ। ਤੂੰ ਮੈਨੂੰ ਵੀ ਨਹੀਂ ਦੱਸ ਸਕਿਆ ਕੁਝ ਵੀ।
ਛਿੰਦੇ, ਇਹ ਗੱਲ ਸੱਚ ਆ ਕਿ ਤੁਸੀਂ ਵਿਆਹ ਨਹੀਂ ਕਰਾਇਆ?
ਹਾਂਜੀ ਡੈਡੀ ਜੀ, ਇਹ ਗੱਲ ਸੱਚੀ ਆ ਕਿ ਮੈਂ ਵਿਆਹ ਨਹੀਂ ਕਰਵਾਇਆ। ਮੇਰੀ ਗੱਲ ਤਾਂ ਕਿਸੇ ਨੇ ਵੀ ਨਹੀਂ ਸੁਣੀ, ਨਾ ਭਾਜੀ ਤੁਸੀਂ ਮੇਰੀ ਗੱਲ ਸੁਣੀ ਆ। ਮੈਂ ਬਥੇਰਾ ਦੱਸਣ ਦੀ ਕੋਸ਼ਿਸ਼ ਕੀਤੀ ਆ, ਪਰ ਮੇ- ਮੇਰੀ ਸੁਣੀ ਕਿਹਨੇ ਆ? ਕਿਸੇ ਨੇ ਨਹੀਂ ਸੁਣੀ, ਸਾਰੇ ਮੇਰੇ ਦੁਆਲੇ ਹੋ ਗਏ ਆ।
ਚਲ ਕੋਈ ਨਾ ਡੈਡੀ ਜੀ, ਭਾਜੀ, ਇਹ ਗੱਲ ਸੱਚ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਇਹ ਸਭ ਕੁਝ ਕਰਨ ਲਈ ਮੈਂ ਮਜਬੂਰ ਕੀਤਾ ਸੀ ਇਹਨਾਂ ਨੂੰ ਕਿ ਤੁਸੀਂ ਮੇਰੀ ਹੈਲਪ ਕਰੋ। ਮੈਂ ਚਾਹੁੰਦੀ ਸੀ ਕਿ ਮੇਰੀ ਜਾਨ ਬਚ ਜਾਵੇ, ਕਿਉਂਕਿ ਮੇਰੇ ਘਰਦਿਆਂ ਨੇ ਨਾ ਮੇਰਾ ਧੱਕੇ ਨਾਲ ਵਿਆਹ ਕਰ ਦੇਣਾ ਸੀਗਾ। ਇਸ ਕਰਕੇ ਮੈਨੂੰ ਮਾਫ ਕਰ ਦਿਓ, ਮੈਂ ਹੁਣ ਆਪਣੇ ਘਰ ਨੂੰ ਚਲੀ ਜਾਣਾ ਆ।
ਨ- ਨਹੀਂ ਭਾਜੀ, ਨਾਲੇ ਮੈਂ ਤੁਹਾਡੇ ਨਾਲ ਹਰੇਕ ਗੱਲ ਸ਼ੇਅਰ ਕਰਦਾ ਹੀ ਆ।
ਤੁਸੀਂ ਇਹਨਾਂ ਨੂੰ ਵੀ ਮਾਫ ਕਰ ਦਿਓ।
ਤੁਹਾਨੂੰ ਕੀ ਲੱਗਿਆ ਮੈਂ ਤੁਹਾਡੇ ਤੋਂ ਬਗੈਰ ਕੁਝ ਕਰ ਲੂੰਗਾ? ਡੈਡੀ ਜੀ, ਇੰਨਾ ਨਹੀਂ ਮੈਂ ਮਾੜਾ ਹੈਗਾ। ਮੈਂ ਤਾਂ ਇਹਦੀ ਜਾਨ ਬਚਾਈ ਆ। ਇਹਨੂੰ ਵਿਆਹ ਦੇਣਾ ਸੀ ਕਿਤੇ ਹੋਰ, ਉੱਤੇ ਸ਼ਰਾਬੀ ਦੇ ਗਲ ਪਾ ਦੇਣਾ ਸੀ ਅਗਲੇ ਨੇ।
ਡੈਡੀ ਜੀ, ਸਾਡਾ ਤਰੀਕਾ ਗਲਤ ਸੀ ਪਰ ਸਾਡਾ ਇਰਾਦਾ ਗਲਤ ਨਹੀਂ ਸੀ। ਸਾਨੂੰ ਆ- ਹੋ ਸਕੇ ਆਪਣੇ ਬੱਚੇ ਸਮਝ ਕੇ ਮਾਫ ਕਰ ਦਿਓ, ਮੈਂ ਵੀ ਤਾਂ ਤੁਹਾਡੀ ਧੀ ਆ।
ਡੈਡੀ ਜੀ, ਤੁਸੀਂ ਮੇਰੀ ਪਰਵਰਿਸ਼ ਬਹੁਤ ਵਧੀਆ ਕੀਤੀ ਆ। ਤੁਹਾਨੂੰ ਕੀ ਲੱਗਿਆ ਮੈਂ ਤੁਹਾਡੇ ਤੋਂ ਕਿੱਦਾਂ ਖਿਲਾਫ ਚੱਲ ਜਾਂਦਾ? ਤੁਸੀਂ ਮੰਮੀ ਜੀ ਹੁਣਾਂ ਨੂੰ ਵੀ ਇੰਨਾ ਬੋਲੇ ਆ ਗਲਤ, ਭਾਜੀ ਹੁਣੀ ਵੀ ਸਾਰੇ ਮੰਮੀ ਹੁਣਾਂ ਦੇ ਦੁਆਲੇ ਹੋ ਗਏ ਆ।
ਨਹੀਂ, ਤੁਸੀਂ ਏਦਾਂ ਕਾਹਤੇ ਬੋਲਦੇ ਆ? ਮੇਰੀ ਗੱਲ ਸੁਣੋ, ਉਹ ਆਪਣੀ ਜਗ੍ਹਾ ਸਹੀ ਆ। ਅਸੀਂ ਕੰਮੇ ਏਦਾਂ ਦਾ ਕੀਤਾ ਕਿ ਮਾਫੀ ਦੇ ਕਾਬਲ ਤਾਂ ਹੈ ਨਹੀਂ, ਪਰ ਫਿਰ ਵੀ ਅਸੀਂ ਮਾਫੀ ਮੰਗਦੇ ਆ ਉਹਨਾਂ ਕੋਲੋਂ। ਕਹਿੰਦੇ ਤੁਹਾਡੇ ਪਰਿਵਾਰ ਦੇ ਵਿੱਚ ਸਾਰਾ ਕੁਝ ਸੈੱਟ ਹੋ ਗਿਆ ਆ, ਹੁਣ ਤੁਸੀਂ ਮੈਨੂੰ ਏਦਾਂ ਕਰੋ, ਮੈਨੂੰ ਚੰਡੀਗੜ੍ਹ ਤੱਕ ਛੱਡ ਆਓ ਤੇ ਮੈਂ ਚਲੀ ਜਾਵਾਂ, ਤੇ ਮੈਂ ਇੱਥੇ ਰਹਿ ਕੇ ਵੀ ਕੀ ਕਰਨਾ ਆ।
ਠੀਕ ਆ ਡੈਡੀ ਜੀ, ਸੱਚਾਈ ਤੁਹਾਡੇ ਸਾਰੀ ਸਾਹਮਣੇ ਆ ਗਈ ਆ। ਹੁਣ ਮੈਂ ਇਹਨੂੰ ਛੱਡ ਆਉਣਾ ਆ।
ਰਜਿੰਦਰ ਪੁੱਤ, ਮੈਂ ਪੂਜਾ ਨੂੰ ਨਹੀਂ ਕਿਤੇ ਵੀ ਜਾਣ ਦੇਣਾ ਹੈਗਾ। ਪੂਜਾ ਇਸੇ ਘਰ ਵਿੱਚ ਰਹੂਗੀ, ਮੇਰੀ ਧੀ ਬਣ ਕੇ ਰਹੂਗੀ।
ਮੰਮੀ ਜੀ, ਗੱਲ ਸੁਣੋ ਮੇਰੀ, ਉਹ ਜਦ ਉਹਨਾਂ ਦਾ ਵਿਆਹ ਹੀ ਨਹੀਂ ਹੋਇਆ, ਆਪਾਂ ਕਿਹੜੇ ਹੱਕ ਨਾਲ ਉਹਨੂੰ ਘਰੇ ਰੱਖ ਸਕਦੇ ਆ? ਪਹਿਲਾਂ ਤੁਸੀਂ ਦੱਸੋ, ਤੁਸੀਂ ਸਿਆਣੇ ਬੈਠੇ ਆ।
ਕੋਈ ਗੱਲ ਨਹੀਂ ਪੁੱਤ, ਉਹ ਵੀ ਸੋਚ ਲਵਾਂਗੇ, ਪਰ ਮੈਂ ਪੂਜਾ ਨੂੰ ਨਹੀਂ ਜਾਣ ਦੇਣਾ। ਪੂਜਾ ਪੁੱਤ, ਮੈਂ ਤੈਨੂੰ ਨਹੀਂ ਜਾਣ ਦੇਣਾ, ਤੂੰ ਇੱਥੇ ਰਹਿਣਾ ਮੇਰੇ ਕੋਲੇ।
ਪਰਮਜੀਤ, ਅਸੀਂ ਕਿਹੜੇ ਹੱਕ ਨਾਲ ਇਸ ਕੁੜੀ ਨੂੰ ਆਪਣੇ ਘਰ ਰੱਖ ਸਕਦੇ ਹਾਂ? ਦੇਖ, ਬਗਾਨੀ ਧੀ ਨੂੰ ਆਪਾਂ ਇਦਾਂ ਨਹੀਂ ਰੱਖ ਸਕਦੇ, ਸਾਡਾ ਕੋਈ ਹੱਕ ਨਹੀਂ ਇਹ ਤੇ। ਛਿੰਦੇ ਪੁੱਤ, ਜਿੱਦਾਂ ਲੈ ਕੇ ਆਇਆ ਕੁੜੀ ਨੂੰ, ਉਦਾਂ ਹੀ ਆਪਣੀ ਜ਼ਿੰਮੇਵਾਰੀ ਤੇ ਕੁੜੀ ਨੂੰ ਉਹਦੇ ਘਰ ਪਹੁੰਚਾ। ਜੇ ਘਰ ਨਹੀਂ ਤਾਂ ਜਿੱਥੇ ਜੌਬ ਕਰਦੀ, ਜਿੱਥੇ ਕੁੜੀ ਰਹਿੰਦੀ ਉੱਥੇ ਛੱਡ ਕੇ ਆ। ਬਾਕੀ ਰਹੀ ਗੱਲ ਇਹਨੂੰ ਤੰਗ ਪਰੇਸ਼ਾਨ ਜਿਹੜਾ ਪੇ ਕਰਦਾ, ਉਹਦੀ ਮਾਂ ਕਰਦੀ ਆ, ਉਹਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ। ਹੁਣ ਮੈਂ ਦੇਖੂੰਗਾ ਇਹਨੂੰ ਆਪਣੀ ਧੀ ਵਾਂਗ ਕਿ ਮੇਰੀ ਧੀ ਨੂੰ ਕੌਣ ਤੰਗ ਕਰਦਾ।
ਭਾਜੀ, ਨਾਲੇ ਮੈਂ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਡੈਡੀ ਜੀ, ਭਾਜੀ, ਮੇਰੇ ਮਾਸੀ ਜੀ ਆ।
ਆਜੋ, ਬਹਿ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪੂਜਾ, ਮਾਸੀ ਜੀ, ਇਹ ਤੁਹਾਡੇ ਮਾਸੀ ਜੀ ਆ? ਨਾਲੇ ਇਹਨਾਂ ਨੂੰ ਘਰ ਦਾ ਐਡਰੈਸ ਕਿਹਨੇ ਦਿੱਤਾ? ਡੈਡੀ ਜੀ, ਏਦਾਂ ਕਰੋ, ਤੁਸੀਂ ਜਦ ਤੇ ਗੱਲਬਾਤ ਕਰੋ, ਮੈਂ ਮਾੜਾ ਜਿਹਾ ਆਇਆ ਫਿਰ ਜਰਾ ਹੈ।
ਆ ਜਾ, ਛੇਤੀ ਆ ਜੀ ਹੈ।
ਠੀਕ ਹੈ ਜੀ। ਠੀਕ ਹੈ।
ਪੂਜਾ, ਤੇਰੀ ਮਾਸੀ ਨੂੰ ਫੋਨ ਕਰਕੇ ਕਿਹਨੇ ਸੱਦਿਆ?
ਮੈਂ ਹੀ ਫੋਨ ਕਰਕੇ ਸੱਦਿਆ ਇਹਨਾਂ ਨੂੰ।
ਚੰਗਾ ਹੋਇਆ ਭੈਣ ਜੀ ਤੁਸੀਂ ਆ ਗਏ, ਸਾਡੇ ਸਿਰ ਵੀ ਇੱਕ ਬਹੁਤ ਭਾਰੀ ਜ਼ਿੰਮੇਵਾਰੀ ਸੀ। ਪਰ ਮੈਨੂੰ ਦੱਸਿਓ, ਤੁਹਾਨੂੰ ਕੋਈ ਘਰ ਲੱਭਣ 'ਚ ਪਰੇਸ਼ਾਨੀ ਤਾਂ ਨਹੀਂ ਹੋਈ?
ਡੈਡੀ ਜੀ, ਮਾਸੀ ਜੀ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਮੇਰਾ ਮਿਲਣ ਨੂੰ ਦਿਲ ਕਰਦਾ ਆ, ਤੇ ਮੈਂ ਹੀ ਮਾਸੀ ਜੀ ਨੂੰ ਐਡਰੈਸ ਦਿੱਤਾ ਸੀ ਕਿ ਮੈਨੂੰ ਇੱਥੇ ਆ ਕੇ ਮਿਲ ਜਾਓ ਤੁਸੀਂ।
ਤਾਂ ਹੀ ਪੁੱਤ ਮੈਂ ਤੈਨੂੰ ਮਿਲਣ ਲਈ ਆਈ ਆ। ਮੈਂ ਕਿਹਾ ਮੈਂ ਪੂਜਾ ਨੂੰ ਮਿਲਿਆ ਮੈਂ ਬਹੁਤ ਦੇਰ ਹੋ ਗਈ ਮਿਲੀ ਨੂੰ।
ਵਧੀਆ ਹੋ ਗਿਆ ਮਾਸੀ ਜੀ ਤੁਸੀਂ ਆ ਗਏ, ਉੱਦਾਂ ਵੀ ਪੂਜਾ ਦਾ ਮਨ ਬਹੁਤ ਉਦਾਸ ਸੀਗਾ।
ਪੁੱਤ, ਜੇ ਤੇਰਾ ਮਨ ਉਦਾਸ ਆ ਨਾ, ਤਾਂ ਤੂੰ ਮੇਰੇ ਨਾਲ ਚੱਲ। ਮੈਂ ਤੈਨੂੰ ਲੈਣ ਤਾਂ ਨਹੀਂ ਆਈ ਸੀਗੀ, ਮਿਲਣ ਆਈ ਸੀ, ਪਰ ਜੇ ਤੈਨੂੰ ਨਹੀਂ ਜੀ ਲੱਗਦਾ ਤੇਰਾ, ਮੇਰੇ ਨਾਲ ਚੱਲ।
ਠੀਕ ਆ ਮਾਸੀ ਜੀ, ਇਹਨਾਂ ਨੇ ਵੀ ਮੈਨੂੰ ਛੱਡਣੇ ਹੀ ਜਾਣਾ ਸੀਗਾ। ਮੈਂ ਸ਼ਿੰਦੇ ਨੂੰ ਕਹਿੰਦੀ ਸੀ ਮੈਨੂੰ ਚੰਡੀਗੜ੍ਹ ਛੱਡ ਆਓ, ਤੇ ਏਦਾਂ ਕਰਦੀ ਮੈਂ ਤੁਹਾਡੇ ਨਾਲ ਚੱਲ ਜਾਨੀ ਆ।
ਠੀਕ ਆ।
ਮਾਸੀ ਜੀ ਨੂੰ ਕਿਉਂ ਤੰਗ ਕਰਦੀ ਆ?
ਨਹੀਂ ਪੁੱਤ, ਦੇ ਗੱਲ ਸੁਣ ਮੇਰੀ, ਮੈਂ ਧੀ ਬਣਾਈ ਹੋਈ ਆ, ਇਹ ਧੀ ਆ ਮੇਰੀ, ਭਾਣਜੀ ਨਹੀਂ ਹੈਗੀ, ਧੀ ਆ ਮੇਰੀ।
ਗੱਲ ਉਹ ਨਹੀਂ ਮਾਸੀ ਜੀ, ਤੁਸੀਂ ਕਿੱਥੇ ਬੱਸਾਂ 'ਚ ਧੱਕੇ ਖਾਂਦੇ ਜਾਓਗੇ, ਮੈਂ ਆਪੇ ਗੱਡੀ ਛੱਡ ਆਉਣਾ ਤੁਹਾਨੂੰ।
ਦੇਖ ਲਓ।
ਕੋਈ ਗੱਲ ਨਹੀਂ, ਹੁਣ ਤੁਸੀਂ ਆਪਣੀ ਫੈਮਿਲੀ 'ਚ ਖੁਸ਼ ਰਹੋ ਤੇ ਮੈਂ ਮਾਸੀ ਜੀ ਦੇ ਨਾਲ ਚੱਲ ਜਾਣਾ।
ਭੈਣ ਜੀ, ਤੁਸੀਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਸਾਡੀ ਜ਼ਿੰਮੇਵਾਰੀ ਆ, ਅਸੀਂ ਆਪੇ ਪੂਜਾ ਨੂੰ ਛੱਡ ਕੇ ਆਵਾਂਗੇ। ਛਿੰਦਾ ਜਾ ਆਊਗਾ, ਛਿੰਦਾ ਛੱਡ ਕੇ ਆਊਗਾ ਪੂਜਾ ਨੂੰ ਚੰਡੀਗੜ੍ਹ ਆਪੇ।
ਭੈਣ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਰ ਮੈਂ ਪੂਜਾ ਨੂੰ ਜਾਣ ਨਹੀਂ ਦੇਣਾ। ਪੂਜਾ ਇੱਥੇ ਮੇਰੇ ਕੋਲ ਹੀ ਰਹੂਗੀ।
ਡੈਡੀ ਜੀ, ਮੰਮੀ ਜੀ, ਤੁਸੀਂ ਗੁੱਸਾ ਨਾ ਕਰੋ, ਮੈਂ ਮਾਸੀ ਜੀ ਦੇ ਨਾਲ ਹੀ ਚਲੇ ਜਾਣਾ ਆ। ਮਾਸੀ ਜੀ, ਮੈਂ ਆਪਣੇ ਕੱਪੜੇ ਤਿਆਰ ਕਰਦੀ ਆ ਤੇ ਤੁਹਾਡੇ ਨਾਲ ਹੀ ਚੱਲ ਜਾਣਾ ਆ। ਬਾਕੀ ਤੁਸੀਂ ਟੈਨਸ਼ਨ ਨਾ ਲਓ ਮੇਰੀ, ਮੈਂ ਤੁਹਾਨੂੰ ਫੋਨ ਕਰਦੀ ਰਹੂੰਗੀ, ਆਪਣਾ ਹਾਲ ਚਾਲ ਦੱਸਦੀ ਰਹੂੰਗੀ ਤੇ ਨਾਲੇ ਤੁਹਾਡਾ ਪੁੱਛਦੀ ਰਹੂੰਗੀ।
ਠੀਕ ਹੈ ਭੈਣ ਜੀ, ਜੇ ਤੁਸੀਂ ਕਹਿੰਦੇ ਆ ਪੂਜਾ ਨੂੰ ਤੁਸੀਂ ਨਾਲ ਲੈ ਕੇ ਜਾਣਾ, ਲੈ ਜਾਓ, ਪਰ ਖਿਆਲ ਰੱਖਿਓ ਇਹ ਤੁਹਾਡੀ ਜ਼ਿੰਮੇਵਾਰੀ ਹੈ ਹੁਣ ਤੋਂ ਬਾਅਦ। ਪਰ ਅਸੀਂ ਵੀ ਇਹਨੂੰ ਫੋਨ ਕਰਦੇ ਰਵਾਂਗੇ, ਅਸੀਂ ਇਹਦਾ ਹਾਲ ਚਾਲ ਪੁੱਛਦੇ ਰਵਾਂਗੇ।
ਪੂਜਾ ਪੁੱਤ, ਰਹਿਣ ਦੇ ਜਾਣ ਨੂੰ, ਤੂੰ ਅਟਕ ਲਾ ਸਾਡੇ ਕੋਲੇ। ਭੈਣ ਜੀ, ਛੱਡ ਜਾਓ ਤੁਸੀਂ, ਤੁਹਾਨੂੰ ਹਜੇ ਵੀ ਮੈਂ ਕਹਿੰਨੀ ਆ।
ਭਾਬੀ, ਤੁਸੀਂ ਕਿਹੜੀ ਗੱਲ ਤੋਂ ਕਹਿ ਰਹੇ ਆ ਬਾਰ-ਬਾਰ? ਉਹਦੀ ਮਾਸੀ ਆਈ ਹੈ ਪੂਜਾ ਦੀ, ਤਾਂ ਲੈ ਕੇ ਜਾਣਾ, ਲੈ ਜਾਣ ਦੋ। ਤੁਸੀਂ ਕਿਹੜੇ ਗ- ਹੱਕ ਦੇ ਨਾਲ ਕਹਿ ਰਹੇ ਆ?
ਹੁਣ ਪਰ ਪੰਦਰਾਂ ਵੀਹ ਦਿਨ ਹੋ ਗਏ, ਸਾਡੇ ਕੋਲ ਹੀ ਆ ਕੁੜੀ।
ਠੀਕ ਆ ਮਾਸੀ ਜੀ, ਹੁਣ ਮੈਂ ਤੁਹਾਡੇ ਨਾਲ ਹੀ ਚੱਲਦੀ ਆ। ਸ਼ਿੰਦੇ, ਤੁਸੀਂ ਮੇਰਾ ਬਹੁਤ ਸਾਥ ਦਿੱਤਾ, ਤੁਹਾਡਾ ਦਿਲੋਂ ਧੰਨਵਾਦ। ਤੁਹਾਨੂੰ ਪਹੁੰਚ ਕੇ ਫੋਨ ਕਰੂੰਗੀ। ਡੈਡੀ ਜੀ, ਸਤਿ ਸ੍ਰੀ ਅਕਾਲ। ਤੁਸੀਂ ਮੇਰਾ ਬਹੁਤ ਸਾਥ ਦਿੱਤਾ। ਜਿੰਨੇ ਦਿਨ ਵੀ ਰਹੀ ਆ ਮੈਂ, ਮੈਨੂੰ ਫੀਲ ਨਹੀਂ ਹੋਣ ਦਿੱਤਾ ਕਿ ਮੈਂ ਆਪਣੇ ਘਰ ਆ ਜਾਂ ਮੈਂ ਕਿਸੇ ਹੋਰ ਦੇ ਘਰ ਆ। ਮੈਨੂੰ ਆਪਣਿਆਂ ਤੋਂ ਵੀ ਵੱਧ ਕੇ ਤੁਸੀਂ ਪਿਆਰ ਦਿੱਤਾ।
ਚਲੋ ਠੀਕ ਆ,
ਪੂਜਾ, ਉਹ ਸਾਡਾ ਫਰਜ਼ ਸੀਗਾ, ਮੇਰੇ ਮਾਪੇ ਨੇ ਮੈਨੂੰ ਐਵੇਂ ਨਹੀਂ ਸਿਖਾਲਿਆ।
ਠੀਕ ਆ।
ਚਲੋ ਪੁੱਤ।
ਜਾਇਆ ਰਜਿੰਦਰ?
ਹਾਂਜੀ ਡੈਡੀ। ਡੈਡੀ ਜੀ।
ਚਲੋ ਵਧੀਆ ਹੋ ਗਿਆ ਕੰਮ?
ਹਾਂਜੀ। ਪੂਜਾ ਚਲੀ ਗਈ?
ਉਹ ਪੂਜਾ ਵੇ ਚੱਲ ਗਈ ਆਪਣੀ ਮਾਸੀ ਨਾਲ।
ਅੱਛਾ ਜੀ।
ਉਹ ਕਹਿੰਦੀ ਮੈਂ ਜਾਣਾ ਆ ਹੁਣ, ਤੇ ਉਦਾਸ ਆ ਮਨ, ਤੇ ਮਾਸੀ ਵੀ ਕਹਿੰਦੀ ਚੱਲ ਮੈਂ ਲੈ ਜਾਨੀ ਆ। ਪਰ ਮੈਂ ਉੱਤੇ ਨਹੀਂ ਤੋਰਿਆ ਉਹਨੂੰ, ਕਹਿ ਕੇ ਤੋਰਿਆ ਵੀ ਜ਼ਿੰਮੇਵਾਰੀ ਹੁਣ ਤੇਰੀ ਆ ਸਾਰੀ।
ਡੈਡੀ ਜੀ।
ਹਾਂਜੀ।
ਆਪਾਂ ਵੈਸੇ ਸ਼ਿੰਦੇ ਨੂੰ ਆਪਾਂ ਗਲਤ ਹੀ ਸਮਝਦੇ ਰਹੇ ਆ।
ਗੱਲ ਤਾਂ ਤੇਰੀ ਸਹੀ ਆ ਰਜਿੰਦਰ।
ਜੇ ਤਾਂ ਆਪਾਂ ਉਹਨੂੰ ਚੰਗੀ ਤਰ੍ਹਾਂ ਪਿਆਰ ਨਾਲ ਬੈਠ ਕੇ ਪੁੱਛਦੇ ਹਨਾ, ਫਿਰ ਉਹ ਸਾਰੀ ਸੱਚਾਈ ਆਪਾਂ ਨੂੰ ਦੱਸ ਦੇਣੀ ਸੀ।
ਪਰ ਸਾਨੂੰ ਸੀਨੇ ਇਸ ਹਿਸਾਬ ਨਾਲ ਸਮਝ ਲੱਗੀ ਗੱਲ ਉਹ, ਜੋ ਸਾਨੂੰ ਪਤਾ ਲੱਗਿਆ ਮੁੰਡੇ ਨੇ ਵਿਆਹ ਕਰਾ ਲਿਆ, ਦੁੱਖ ਤਾਂ ਹੁੰਦਾ ਹੀ ਆ ਬਈ।
ਡੈਡੀ ਜੀ, ਤੁਸੀਂ ਵੀ ਨਹੀਂ ਗੱਲ ਮੇਰੀ ਕੋਈ ਸੁਣੀ, ਤੁਸੀਂ ਗੁੱਸੇ ਵਿੱਚ ਬਾਹਰ ਨਿਕਲ ਗਏ। ਉਹ ਛਿੰਦਾ ਇੰਨਾ ਗਲਤ ਨਹੀਂ ਹੈਗਾ, ਉਹ ਹਰ ਗੱਲ ਮੇਰੇ ਨਾਲ ਸ਼ੇਅਰ ਕਰਦਾ ਸੀ, ਪਰ ਉਹਨੇ ਦੱਸੀ ਹੈ ਨਹੀਂ ਗੀ। ਤੁਸੀਂ ਵੀ ਪਤਾ ਨਹੀਂ ਕਿਹਦੇ ਮਗਰ ਲੱਗ ਕੇ ਫਟਾਫਟ ਨਿਕਲਣ ਦੀ ਕੀਤੀ।
ਰਜਿੰਦਰ ਪੁੱਤ, ਜਿੱਦਾਂ ਮੇਰੇ ਦੋਸਤ ਢਿੱਲੋਂ ਨੇ ਮੈਨੂੰ ਦੱਸਿਆ, ਉਹ ਵਕੀਲ ਆ, ਹਾਈ ਕੋਰਟ 'ਚ ਰਹਿੰਦਾ ਚੌਵੀ ਘੰਟੇ, ਜਿੱਦਾਂ ਉਹਨੇ ਮੈਨੂੰ ਦੱਸਿਆ ਵੀ ਚੂੜਾ ਪਾਇਓ ਆ ਕੁੜੀ ਨੇ, ਛਿੰਦੇ ਦੇ ਨਾਲ ਆ, ਉਹ ਵਕੀਲਾਂ ਵਾਲੇ ਕੈਬਨ ਚੋਂ ਨਿਕਲੇ ਆ, ਵਿਆਹ ਕਰਵਾ ਲਿਆ ਉਹਨੇ, ਮੈਨੂੰ ਤਾਂ ਇਹੀ ਲੱਗਿਆ। ਪਰ ਮੈਂ ਇੱਥੇ ਥੋੜਾ ਗਲਤੀ ਕਰ ਗਿਆ ਵੀ ਮੈਂ ਵੀ ਛਿੰਦੇ ਨੂੰ ਆਪ ਨਹੀਂ ਪੁੱਛਿਆ ਹੈ, ਪਰ ਜਿੱਦਾਂ ਦੀ ਉਹਨੇ ਹਰਕਤ ਕੀਤੀ ਸੀ ਉਹਦੇ ਹਿਸਾਬ ਨਾਲ ਤਾਂ ਮੈਨੂੰ ਘਰੋਂ ਜਾਣਾ ਹੀ ਚੰਗਾ ਲੱਗਿਆ, ਕਿਉਂਕਿ ਇਹ ਬਹੁਤ ਬੇਇੱਜ਼ਤੀ ਵਾਲੀ ਗੱਲ ਸੀ।
ਭਾਜੀ, ਸ਼ਿੰਦੇ ਨੇ ਬਹੁਤ ਕੋਸ਼ਿਸ਼ ਕੀਤੀ ਦੱਸਣ ਦੀ, ਪਰ ਤੁਸੀਂ ਉਹਦੀ ਕਿਸੇ ਨੇ ਗੱਲ ਹੀ ਨਹੀਂ ਸੁਣੀ, ਨਾ ਰਜਿੰਦਰ ਨੇ ਸੁਣੀ, ਨਾ ਉਹਦੀ ਭਰਜਾਈ ਨੇ ਸੁਣੀ।
ਡੈਡੀ।
ਸਤਪਾਲ ਭਰਾ, ਗੱਲ ਇਦਾਂ ਹੋਈ ਵੀ ਜਦ ਵਿਆਹ ਦੀ ਗੱਲ ਸੁਣੀ ਮੇਰੇ ਤਾਂ ਕੋਈ ਹੋਰ ਦੂਜੀ ਗੱਲ ਸੁੱਝੀ ਨਹੀਂ। ਮੈਂ ਤਾਂ ਇੰਨੇ ਗੁੱਸੇ 'ਚ ਸੀਗਾ ਵੀ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਮੈਂ ਚੱਲਿਆ ਘਰ ਛੱਡ ਕੇ, ਛਿੰਦੇ ਨੂੰ ਘਰ ਵੜਨ ਨਾ ਦਿਓ।
ਪਰ ਤੁਸੀਂ ਵੀ ਬਹੁਤ ਵੱਡੀ ਗਲਤੀ ਕੀਤੀ ਭਾਜੀ, ਇਦਾਂ ਨਹੀਂ ਜਾਣਾ ਚਾਹੀਦਾ ਤੁਹਾਨੂੰ।
ਪਰ ਗੱਲ ਤੁਹਾਡੇ ਨਾਲ ਮੈਂ ਸਹਿਮਤ ਹਾਂ ਵੀ ਗਲਤੀ ਆ, ਪਰ ਵੀਰ ਮੇਰੇ ਆ, ਬਾਹਰ ਲੋਕਾਂ ਦੇ ਵਿੱਚ ਰਹਿਣਾ ਸੌਖਾ ਨਹੀਂ। ਜਿਹਦਾ ਪੁੱਤ ਐਡੀ ਵੱਡੀ ਗਲਤੀ ਕਰ ਲਿਆ ਹੋਵੇ, ਦੂਜੇ ਦੀ ਧੀ ਕੱਢ ਕੇ ਲਿਆਵੇ, ਇਹਨੂੰ ਕੱਢਣਾ ਕਹਿੰਦਾ ਸਾਡਾ ਸਮਾਜ, ਭਾਵੇਂ ਆਪਣੀ ਮਰਜ਼ੀ ਨਾਲ ਨਾਲ ਤੁਰ ਕੇ ਆਈ ਆ।
ਇਹ ਤਾਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਫਿਰ ਵੀ ਬੰਦੇ ਨੂੰ ਕਈ ਸੋਚ ਵਿਚਾਰਾ ਕਰਕੇ ਫੈਸਲਾ ਲੈਣਾ ਚਾਹੀਦਾ।
ਜਦੋਂ ਆਪਾਂ ਵੱਡੇ ਲੈਵਲਾਂ ਤੇ ਰਹਿੰਦੇ ਆ, ਸਰਪੰਚੀਆਂ ਸਰਪੰਚੀਆਂ ਕਰਦੇ ਆ, ਭਰਾ ਲੋਕ ਗੱਲ ਨਹੀਂ ਕਰਨ ਦਿੰਦੇ ਕੋਲ ਬੈਠ ਕੇ ਪੰਚਾਇਤਾਂ 'ਚ, ਜਵਾਬ ਦੇਣੇ ਔਖੇ ਹੋ ਜਾਂਦੇ ਆ, ਉਹ ਤੇਰੇ ਘਰ ਆ ਕੁਛ ਹੁੰਦਾ।
ਫੁੱਫੜ ਜੀ, ਪਤਾ ਕੀ ਗੱਲ ਆ, ਹੁਣ ਡੈਡੀ ਦਾ ਪੱਲਾ ਛਡਾ ਕੇ ਨਿਕਲ ਗਿਆ ਸੀ।
ਹਾਂਜੀ।
ਉਹ ਮੰਮੀ ਵੀ ਮੈਨੂੰ ਕਹੀ ਜਾਵੇ ਤੂੰ ਹੀ ਸੰਭਾਲਣਾ, ਡੈਡੀ ਜੀ ਵੀ ਮੇਰੇ ਸਿਰ ਤੇ ਸਾਰੀ ਜ਼ਿੰਮੇਵਾਰੀ ਸੱਟ ਕੇ ਚਲੇ ਗਈ, ਛਿੰਦੇ ਨੂੰ ਬਾਹਰ ਕੱਢ। ਮੈਂ ਦੱਸੋ ਫੁੱਫੜ ਜੀ ਕੀ ਕਰਦਾ? ਉਹ ਪੰਚਾਇਤ ਦੇ ਸਾਰੇ ਕੰਮ ਜਿੱਥੇ ਡੈਡੀ ਨੇ ਕੰਮ ਕਰਨੇ ਸੀ ਉੱਥੇ ਮੈਨੂੰ ਜਾ ਕੇ ਕਰਨੇ ਪਏ ਆ। ਹੁਣ ਦੇਖੋ, ਸਰਪੰਚ ਦਾ ਮੌਜੂਦ ਹੀ ਹੋਣਾ ਜ਼ਰੂਰੀ ਹੁੰਦਾ ਕਿ ਮੇਰਾ ਜ਼ਰੂਰੀ ਸੀਗਾ ਉੱਥੇ? ਪਹਿਲਾਂ ਦੱਸੋ।
ਬਿਲਕੁਲ ਤੁਹਾਡੀ ਗੱਲ ਸਹੀ ਆ।
ਪਰਮਜੀਤ, ਮੈਨੂੰ ਪਤਾ ਹੈ ਵੀ ਮਾਂ ਦਾ ਦਿਲ ਜਿਹੜਾ ਕੋਮਲ ਹੁੰਦਾ ਬਹੁਤ ਜ਼ਿਆਦਾ, ਤੂੰ ਮੁੰਡੇ ਦਾ ਸਾਥ ਦੇਈ ਗਈ, ਪਰ ਤੇਰਾ ਫਰਜ਼ ਬਣਦਾ ਸੀਗਾ ਵੀ ਤੂੰ, ਮੈਂ ਨਹੀਂ ਤੇਰੇ ਨਾਲ ਗੱਲ ਕਰਦਾ, ਘੱਟੋ ਘੱਟ ਤੂੰ ਰਜਿੰਦਰ ਨੂੰ ਦੱਸ ਦਿੰਦੀ ਵੀ ਰਜਿੰਦਰ ਪੁੱਤ ਆਹ ਗੱਲ ਆ, ਹਜੇ ਉਹਨਾਂ ਨੇ ਵਿਆਹ ਨਹੀਂ ਕਰਾਇਆ, ਤੂੰ ਆਪਣੇ ਡੈਡੀ ਨਾਲ ਗੱਲ ਕਰ, ਤੇਰੀ ਇਹ ਬਹੁਤ ਵੱਡੀ ਗਲਤੀ ਆ।
ਪਰ ਕੋਈ ਗੱਲ ਨਹੀਂ, ਹੁਣ ਜੇ ਕੁੜੀ ਚਲ ਗਈ ਆ, ਅਸੀਂ ਇੱਕ ਜ਼ਿੰਮੇਵਾਰੀ ਤੋਂ ਨਸਾ- ਨਫਲਕ ਹੋ ਗਏ ਆ। ਇਹ ਬੜੀ ਔਖੀ ਜ਼ਿੰਮੇਵਾਰੀ ਹੁੰਦੀ ਬਗਾਨੀਆਂ ਧੀਆਂ ਨੂੰ ਸੰਭਾਲਣਾ, ਬੰਗੀਆਂ ਜਵਾਨੀਆਂ ਧੀਆਂ ਦੀ ਕੇਅਰ ਕਰਨੀ ਬਹੁਤ ਔਖਾ ਆ।
ਮੰਮੀ ਜੀ, ਤੁਸੀਂ ਕਿਉਂ ਟੈਨਸ਼ਨ ਲਈ ਹੋ ਇੰਨੀ? ਮੰਮੀ, ਕੀ ਗੱਲ ਹੋ ਗਈ? ਤੁਸੀਂ ਨੀਵੀਂ ਪਾ ਕੇ ਬਹਿ ਗਏ ਹੁਣ।
ਪੁੱਤ ਨੀਵੀਂ ਕਿਆ ਪਾਣੀ ਆ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਪੂਜਾ ਨੂੰ ਇਸ ਘਰ ਵਿੱਚ ਵਾਪਸ ਲੈ ਕੇ ਆਵੋ। ਪੂਜਾ ਇਸੇ ਘਰ ਵਿੱਚ ਆਣੀ ਚਾਹੀਦੀ ਆ। ਮੈਨੂੰ ਉਹਦੀ ਮਾਸੀ ਤੇ ਕੋਈ ਯਕੀਨ ਨਹੀਂ ਹੈਗਾ। ਹੋ ਸਕਦਾ ਉਹਦੀ ਮਾਂ ਨੇ ਹੀ ਭੇਜੀ ਹੋਵੇ, ਮਤਈ ਮਾਂ ਨੇ। ਮੈਨੂੰ ਯਕੀਨ ਨਹੀਂ ਹੈਗਾ ਕੋਈ ਵੀ। ਪੂਜਾ ਇਸੇ ਘਰ ਵਿੱਚ ਵਾਪਸ ਆਣੀ ਚਾਹੀਦੀ ਆ, ਜੋ ਮਰਜ਼ੀ ਕਰੋ ਬਸ।
ਡੈਡੀ ਜੀ, ਮੈਂ ਕਿਹਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਪੁੱਤ।
ਜਿੱਦਾਂ ਹੁਣ ਫੁੱਫੜ ਜੀ ਵੀ ਆਏ, ਉਹ ਦੇਖੋ ਬੈਠੇ ਆ, ਭੂਆ ਜੀ ਵੀ ਬੈਠੇ ਆ। ਜਿੱਦਣ ਦੀ ਪੂਜਾ ਆਈ ਹੋ ਸੀ ਨਾ, ਆਪਣੇ ਸਾਰੇ ਵਿਗੜੇ ਕੰਮ ਬਣ ਗਏ। ਦੇਖੋ, ਆਪਣਾ ਜ਼ਮੀਨ ਦਾ ਰੌਲਾ ਸੀ, ਕਰਦਾ ਚੱਲਦਾ ਸੀ ਕੇਸ, ਆਪਾਂ ਉਹ ਵੀ ਜਿੱਤੇ ਆ।
ਬਹੁਤ ਸਾਲ ਹੋ ਗਏ।
ਦੂਸਰਾ ਤੁਹਾਡਾ ਫੈਕਟਰੀ ਵਾਲਾ ਕਰਦਾ ਸੀ, ਉਹ ਵੀ ਆਪਾਂ ਜਿੱਤ ਗਏ। ਮੈਂ ਕਹਿੰਦਾ ਕਿਉਂ ਨਾ ਕਰੀਏ ਆਪਾਂ ਇਦਾਂ ਵੀ ਆਪਾਂ ਜੀ ਰਿਸ਼ਤਾ ਕਰ ਲਈਏ ਫੁੱਫੜ ਜੀ ਉਹਨਾਂ ਨਾਲ ਗੱਲ ਕਰਕੇ ਵਿੱਚ।
ਰਜਿੰਦਰ ਪੁੱਤ।
ਹਾਂਜੀ ਫੁੱਫੜ ਜੀ।
ਇਹੀ ਤਾਂ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਸੀਗਾ, ਤੁਸੀਂ ਤਾਂ ਮੇਰੇ ਦਿਲ ਦੀ ਗੱਲ ਬੁੱਝ ਲਈ। ਮੈਂ ਉਹਦੀ ਮਾਸੀ ਦੇ ਨਾਲ ਤੇ ਆਪਣੇ ਦੋਸਤ ਦੇ ਨਾਲ ਗੱਲ ਕਰਕੇ ਮੈਂ ਗੱਲ ਕਰੂੰਗਾ ਰਿਸ਼ਤੇ ਦੀ।
ਗੱਲ ਤਾਂ ਫੌਜੀ ਸਾਹਿਬ ਤੁਹਾਡੀ ਠੀਕ ਆ। ਗੱਲ ਪਤਾ ਕੀ ਹੈ ਵੀ ਮੈਂ ਤਾਂ ਕੁੜੀ ਦੇ ਕੋਲ ਰਿਹਾ ਨਹੀਂ ਹੈ ਨਾ, ਮੈਂ ਤਾਂ ਬਾਹਰ ਹੀ ਸੀ। ਤੁਸੀਂ ਹੁਣ ਰਿਹਾ ਆ, ਉਹਦਾ ਵਰਤ ਵਰਤਾਵਾ ਤੁਹਾਡੇ ਨਾਲ ਕਿੱਦਾਂ ਦਾ, ਉਹਦਾ ਕੀ ਰਹਿਣ ਸਹਿਣ ਕਿੱਦਾਂ ਦਾ ਹੈਗਾ ਆ। ਜੇ ਤੁਹਾਨੂੰ ਚੰਗਾ ਲੱਗਦਾ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ।
ਡੈਡੀ ਜੀ, ਮੈਂ ਤਾਂ ਤਾਂ ਕਹਿੰਦਾ ਵੀ ਜਿੱਦਾਂ ਆਪਣੇ ਜਿੰਨੇ ਵੀ ਕੰਮ ਸਾਰੇ ਵਿਗੜੇ ਸੀ, ਉਦਣ ਦੀ ਖੁਸ਼ਹਾਲੀ ਆ ਆਪਣੇ ਘਰ ਦੇ ਵਿੱਚ ਵੀ।
ਗੱਲ ਤੇਰੀ ਸਹੀ ਆ ਵੀ ਦੇਖ ਕਿੰਨੇ ਸਾਲ ਹੋ ਗਏ ਸੀਗੇ ਫੈਕਟਰੀ ਦਾ ਆਪਣਾ ਕੰਮ ਦਾ ਰੌਲਾ ਪੈਂਦੇ ਨੂੰ ਨਾ, ਵੀ ਸਾਨੂੰ ਫੈਕਟਰੀ ਦੇ ਦੇ, ਸਾਨੂੰ ਫੈਕਟਰੀ ਦੇ, ਉਹ ਮੰਨਦਾ ਨਹੀਂ ਸੀ।
ਹਾਂਜੀ ਹਾਂਜੀ।
ਹੁਣ ਆਹ ਮਾੜਾ ਜਿਹੀ ਗੱਲ ਹੋਈ ਆ, ਮੈਂ ਆਪਣੇ ਦੋਸਤ ਨੂੰ ਕਿਹਾ ਸੀਗਾ, ਉਹਨੇ ਗੱਲ ਕੀਤੀ, ਉਹ ਮੰਨ ਗਿਆ। ਅੱਗੇ ਵਕੀਲਾਂ ਕੋਲੋਂ ਨਹੀਂ ਮੰਨਿਆ, ਕਿੰਨਾ ਆਪਾਂ ਜ਼ੋਰ ਲਾ ਲਿਆ, ਸੱਥਾਂ ਪੰਚਾਇਤਾਂ ਵੀ ਕਰ ਲਈਆਂ, ਮੰਨਦਾ ਨਾ ਸੀ। ਹੁਣ ਉਹ ਮਾੜੀ ਜਿਹੀ ਗੱਲ ਤੇ ਆਹ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਆਪਣੇ ਦੋ ਤਿੰਨ ਕਾਰਜ ਵਧੀਆ ਹੋ ਗਏ।
ਪਾਲੋ ਤੇ ਭੈਣ ਜੀ, ਜਿਹੜੀ ਅਸੀਂ ਗੱਲ ਕੀਤੀ ਆ ਰਿਸ਼ਤੇ ਬਾਰੇ, ਇਹ ਤੁਹਾਨੂੰ ਚੰਗੀ ਲੱਗੀ ਆ?
ਬਹੁਤ ਵਧੀਆ ਗੱਲ ਆ ਵੀਰਾ, ਜੇ ਇਦਾਂ ਹੋ ਜਾਵੇ ਹੋਰ ਸਾਨੂੰ ਕੀ ਚਾਹੀਦਾ ਹੈ? ਠੀਕ ਹੈ ਨਾ? ਦੇਖ ਲਓ,
ਪਾਲੋ, ਤੂੰ ਵੀ ਦੱਸ ਦੇ।
ਮੈਂ ਤਾਂ ਆਪ ਕਹਿੰਦੀ ਆ ਫੇਰ ਕਰ ਲੈਨੇ ਆ, ਹੋਰ ਕੀ।
ਕਰ ਲਓ ਸਲਾਹ।
ਤੁਸੀਂ ਭਾਜੀ ਉਹਨਾਂ ਨਾਲ ਗੱਲ ਕਰੋ
ਉਹ ਆਪਾਂ ਪਹਿਲਾਂ ਵੀ ਤੁਸੀਂ ਚਾਹਦੇ ਹੀ ਸੀਗੇ ਵੀ ਆਪਾਂ ਰਿਸ਼ਤਾ ਕਰ
ਹਾਂਜੀ।
ਤੇ ਭੈਣ ਜੀ ਉਹਨਾਂ ਨਾਲ ਗੱਲ ਕਰਕੇ ਕਰ ਲਓ,
ਲਈਏ।
ਹਾਂਜੀ,
ਵਧੀਆ ਗੱਲ ਆ।
ਤੁਸੀਂ ਗੱਲ ਕਰ ਲਓ ਇੱਕ ਵਾਰ, ਜੇ ਰਿਸ਼ਤਾ ਸਿਰੇ ਚੜ੍ਹਦਾ ਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ, ਕੁੜੀ ਚੰਗੀ ਆ।
ਕੋਈ ਨਹੀਂ, ਆਪਾਂ ਇਕੱਠੇ ਹੋ ਕੇ ਚੱਲਦੇ ਆ ਉਹਨਾਂ ਦੇ ਘਰ।
ਫੌਜੀ ਸਾਹਿਬ, ਗੱਲ ਤਾਂ ਹੈਗੀ ਤੁਹਾਡੀ ਸਹੀ, ਚੰਗੀਆਂ ਕੁੜੀਆਂ ਕਰਮਾਂ ਨਾਲ ਹੀ ਮਿਲਦੀਆਂ।
ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਚੰਗੀ ਤਾਂ ਹੈਗੀ ਹੈਗੀ, ਪੜ੍ਹੀ ਹੋਈ ਲਿਖੀ ਹੋਈ ਆ ਕੁੜੀ, ਕੰਮਕਾਰ ਵਾਲੀ ਕੁੜੀ ਆ, ਘਰ ਸੰਭਾਲਣ ਵਾਲੀ ਆ।
ਬਿਲਕੁਲ ਭਾਜੀ, ਤੁਸੀਂ ਠੀਕ ਕਹਿੰਦੇ ਆ।
ਆਪਾਂ ਇਦਾਂ ਕਰਦੇ ਆ, ਆਪਾਂ ਪੂਜਾ ਨਾਲ ਫੋਨ ਤੇ ਗੱਲ ਕਰ ਲਵਾਂਗੇ। ਉਹ ਆਪਣੀ ਮਾਸੀ ਦੇ ਘਰੇ ਗਈ ਹੋਣੀ ਪਹਿਲਾਂ ਤਾਂ।
ਹਾਂ।
ਉਹਨੂੰ ਕਹਿ ਦੇਵਾਂਗੇ, ਭਾਈ ਅਸੀਂ ਕੋਈ ਗੱਲ ਕਰਨੀ ਹੈ ਤੇਰੀ ਮਾਸੀ ਨਾਲ, ਇੱਕ ਦੋ ਦਿਨਾਂ ਤੱਕ ਫੇਰ ਆਪਾਂ ਜਾਏ ਆਨੇ ਆ ਫੇਰ।
ਭਾਜੀ, ਫੋਨ ਕਰਕੇ ਨਾ ਕਹਿ ਦਿਓ, ਇਦਾਂ ਨਾ ਹੋਵੇ ਪੂਜਾ ਚੱਲ ਜਾਵੇ ਉਹਨੂੰ ਛੱਡ ਉੱਥੇ।
ਨਹੀਂ ਤਾਂ ਕਰ ਲਓ।
ਆਹੋ, ਚੰਡੀਗੜ੍ਹ ਨਾ ਚਲੀ ਜਾਵੇ।
ਨਹੀਂ ਫੁੱਫੜ ਜੀ, ਨਹੀਂ ਫੁੱਫੜ ਜੀ, ਅਸੀਂ ਗੱਲ ਪਹਿਲਾਂ ਕਰ ਲਵਾਂਗੇ ਪੂਜਾ ਨਾਲ।
ਹਾਂਜੀ।
ਤੁਹਾਡੇ ਤੋਂ ਬਗੈਰ ਥੋੜੀ ਅਸੀਂ ਜਾਣਾ, ਜਾਣਾ ਤਾਂ ਤੁਸੀਂ ਆ, ਸਾਡੇ ਨਾਲ ਗੱਲ ਤਾਂ ਤੁਸੀਂ ਹੀ ਕਰਨੀ ਆ।
ਹਾਂਜੀ, ਇਹ ਤਾਂ ਠੀਕ ਹੈ ਤੁਹਾਡੀ ਗੱਲ। ਕੋਈ ਨਹੀਂ, ਮੈਂ ਫਿਰ ਆਪਣੇ ਦੋਸਤ ਦੇ ਨਾਲ ਗੱਲ ਕਰ ਲੈਂਦਾ ਆ।